ਗਿਆਨੀ ਕੁਲਵਿੰਦਰ ਸਿੰਘ ਜੀ, ਮੁੱਖ ਅਰਦਾਸੀਏ ਸਾਬਕਾ ਸ੍ਰੀ ਹਰਿਮੰਦਰ ਸਾਹਿਬ, ਉਹ ਸਾਂਝ ਪਾਉਣਗੇ। ਉਸ ਤੋਂ ਬਾਅਦ ਸਾਡੇ ਨਗਰ ਦੇ ਸਾਡੇ ਪ੍ਰਧਾਨ ਦਲਜੀਤ ਸਿੰਘ ਜੀ ਫੌਜੀ ਜਿਹੜੇ ਅਗਵਾਈ ਕਰਦੇ ਨੇ ਉਹ, ਤੇ ਉਸ ਤੋਂ ਬਾਅਦ ਸਾਡੇ ਸੂਬਾ ਪ੍ਰਧਾਨ ਸਾਡੇ ਆਪਣੇ ਹੀ ਨਗਰ ਵਾਲੇ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਅੰਤ ਦੇ ਵਿੱਚ ਉਹਨਾਂ ਸਾਰੀ ਜਿਹੜੀ ਆਪਾਂ ਨੂੰ ਰੂਪਰੇਖਾ ਦੱਸਣੀ ਹੈ। ਹੁਣ ਬਹੁਤ ਹੀ ਸਤਿਕਾਰਯੋਗ ਭਾਈ ਕੁਲਵਿੰਦਰ ਸਿੰਘ ਜੀ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ, ਮਹਾਂਪੁਰਖਾਂ ਦੇ ਤਪ ਸਥਾਨ ਬਾਬਾ ਰਾਜਾ ਰਾਮ ਜੀਆਂ ਦੀ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਵਿਖੇ ਕਿਸਾਨ ਵੀਰ ਆਪਣੀਆਂ ਮੰਗਾਂ ਨੂੰ ਲੈ ਕੇ ਇਕੱਤਰਿਤ ਹੋਏ ਨੇ। ਮੇਰਾ ਭਾਵੇਂ ਚਲੋ ਵਿਸ਼ਾ ਨਹੀਂ ਹੈ, ਪਰ ਮੈਂ ਗੱਲ ਕਰਦਾ ਆ ਕਿ ਅਸੀਂ ਸਾਰਿਆਂ ਨੇ ਗੱਲਾਂ ਕੀਤੀਆਂ, ਕੋਈ ਕਹਿੰਦਾ ਜੀ ਸਰਕਾਰ ਮਾੜੀ ਆ, ਕੋਈ ਕਹਿੰਦਾ ਕੁਝ ਹੋ ਗਿਆ, ਕੋਈ ਕੁਝ ਹੋ ਗਿਆ, ਪਰ ਸਰਕਾਰਾਂ ਨੂੰ ਬਣਾਉਂਦਾ ਕੌਣ ਹੈ? ਸਰਕਾਰਾਂ ਨੂੰ ਅਸੀਂ ਬਣਾਇਆ। ਅੱਜ ਵੀ ਅਸੀਂ ਸਰਕਾਰਾਂ ਦੇ ਢਾਹੇ ਚੜ੍ਹ ਕੇ, ਮੈਂ ਕੱਲ੍ਹ ਜਦੋਂ ਆ ਰਿਹਾ ਸੀ ਨਾ, ਜਿਨ੍ਹਾਂ ਨੂੰ ਆਪਾਂ ਇੱਥੇ ਗਾਲਾਂ ਕੱਢਣ ਡਏ ਆ ਖੜੋਤੇ ਆ ਭਾਜਪਾਈਆਂ ਨੂੰ, ਤੇ ਕੱਲ੍ਹ ਇੱਕ ਨਾ ਭਾਜਪਾ ਦਾ ਉੱਥੇ ਦਫ਼ਤਰ ਖੁੱਲ੍ਹਾ ਜੀ ਤਰਨਤਾਰਨ ਬਾਈਪਾਸ ਦੇ ਉੱਤੇ, ਇਹਨਾਂ ਮੁਲਕ ਤੇ ਸਾਰੇ ਨੀਲੀਆਂ ਪੀਲੀਆਂ ਪੱਗਾਂ ਵਾਲੇ ਉੱਥੇ, ਤੇ ਅਸੀਂ ਜਾ ਕੇ ਇਹਨਾਂ ਦੇ ਨਾਲ ਮੱਥਾ ਲਾਵਾਂਗੇ। ਸਾਰੇ ਜਾਣੇ ਉੱਥੇ ਇਕੱਠੇ ਹੋ ਕੇ, ਤੇ ਇਹ ਨਹੀਂ ਇਹਨਾਂ ਨੇ ਸੋਚਿਆ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਪਰਿਵਾਰ ਦੇ, ਤੇ ਕਿਸੇ ਨੇ ਇਹ ਨਹੀਂ ਸੋਚਿਆ ਕਿ ਅਸੀਂ ਫਤਿਹਗੜ੍ਹ ਸਾਹਿਬ ਜਾ ਆਈਏ, ਅਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਜਾ ਕੇ ਨਮਸਕਾਰ ਕਰ ਆਈਏ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਗੱਲ ਕਹੀ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਆ ਤੇ ਕਿਆ ਹੁਆ ਜੀਵਤ ਕਈ ਹਜ਼ਾਰ। ਸਾਡੇ ਵੱਲੇ ਇਸ਼ਾਰਾ ਕਰਕੇ ਮਹਾਰਾਜ ਜੀ ਨੇ ਕਿਹਾ ਸੀ, ਤੇ ਨਾਲ ਉਹਨਾਂ ਨੇ ਕਿਹਾ ਸੀ, ਭਈ ਜੀਤ ਮੇਰੀ ਕਿਰਪਾ ਅਕਾਲ ਕੇਰੀ। ਅਕਾਲ ਪੁਰਖ ਦੀ ਕਿਰਪਾ ਤੇ ਇਸ ਖਾਲਸੇ ਪੰਥ ਦੇ ਬਲਬੂਤੇ ਤੇ ਮੈਂ ਇਹ ਜੰਗਾਂ ਜਿੱਤੀਆਂ ਨੇ ਤੇ ਸਰਕਾਰਾਂ ਨੂੰ ਮੂੰਹ ਦੀ ਖਾਣੀ ਪਈ ਹੈ। ਤੇ ਪਰ ਅਸੀਂ ਕੀ ਕਰਦੇ ਆ? ਅਸੀਂ ਵਿੱਚੋਂ ਸਰਕਾਰ ਨਾਲ ਵੀ ਤੁਰੇ ਫਿਰਦੇ ਆ, ਇੱਧਰ ਵੀ ਤੁਰੇ ਫਿਰਦੇ ਆ, ਉੱਧਰ ਵੀ ਤੁਰੇ ਫਿਰਦੇ ਆ। ਮੈਂ ਕੱਲ੍ਹ ਜਦੋਂ ਹੈਰਾਨ ਰਹਿ ਗਿਆ, ਮੈਂ ਕਿਹਾ ਕੱਲ੍ਹ ਜੇ ਅਸੀਂ ਮੋਰਚਾ ਲਾ ਕੇ ਤੇ ਇਸ ਭਾਜਪਾ ਦੇ ਨਾਲ ਵੱਡੇ ਵੱਡੇ ਸਾਡੇ ਬਜ਼ੁਰਗਾਂ ਦੇ ਇਹਨਾਂ ਨੇ ਵਿਚਾਰਿਆਂ ਤੇ ਤਰਸ ਨਹੀਂ ਕੀਤਾ, ਡਾਂਗਾਂ ਨਾਲ ਕੁੱਟਿਆ ਵੀ, ਲੁੱਟਿਆ ਵੀ, ਕਈਆਂ ਸਾਡੇ ਕਿਸਾਨ ਵੀਰਾਂ ਦੀਆਂ ਸ਼ਹੀਦੀਆਂ ਹੋ ਗਈਆਂ 700 ਦੇ ਕਰੀਬ, ਉਹਨਾਂ ਦਾ ਸਾਨੂੰ ਮੁੱਲ ਨਹੀਂ ਦਿੱਤਾ। ਹੜ੍ਹਾਂ ਨੇ ਸਾਨੂੰ ਮਾਰ ਕੇ ਰੱਖ ਦਿੱਤਾ। ਸਾਡਾ ਹੜ੍ਹ ਦਾ ਇਲਾਕਾ ਜਿਹੜਾ ਸੀ, ਜਿਸ ਤਰ੍ਹਾਂ ਹੁਣੇ ਭਾਜੀ ਕਹਿ ਰਹੇ ਸਨ ਕਿ ਇਹ ਵੀਰ ਉੱਥੇ ਬੰਨ੍ਹ ਤੇ ਜਾ ਕੇ ਤੇ ਫੋਟੋਆਂ ਬਣਾ ਰਿਹਾ ਸੀ ਕਿ ਲਾਲਜੀਤ ਸਿੰਘ ਭੁੱਲਰ ਆਇਆ ਆ। ਤੇ ਹੁਣ ਜਾ ਕੇ ਉਹਨਾਂ ਕਿਸਾਨਾਂ ਦਾ ਵੇਖੋ, ਵੈਸੇ ਮੈਂ ਜਤਾਉਣਾ ਨਹੀਂ ਚਾਹੁੰਦਾ, ਇੱਕ ਪਰਿਵਾਰ ਦੀ ਮੈਂ ਸੇਵਾ ਕਰ ਰਿਹਾ, ਉੱਥੇ ਮਕਾਨ ਬਣਾ ਕੇ ਦੇਣ ਡਿਆ ਮੈਂ ਘੜੁੰਮ ਜਿੱਥੇ ਬੰਨ੍ਹ ਟੁੱਟਾ ਸੀ।
ਬਿਲਕੁਲ ਜੀ, ਉਹ ਵੀਡੀਓ ਆਪਾਂ ਹੀ ਪਾਈ ਸੀ, ਉਹ ਮਾਤਾ ਦਾ ਜੀ।
ਹਾਂਜੀ।
ਬਿਲਕੁਲ।
ਉਹ ਮੈਂ ਮਕਾਨ ਦੇ ਕੇ ਬਣਾ ਰਿਹਾ ਤੇ ਅੱਜ ਉਹਨਾਂ ਦਾ ਫੇਰ ਮੈਨੂੰ ਫੋਨ ਆਇਆ ਸੀ, 15,000 ਰੁਪਈਆ ਮੈਂ ਇੱਕ ਦਿਨ ਦੇ ਕੇ ਆਇਆ ਉਸ ਪਰਿਵਾਰ ਨੂੰ ਆਪਣੇ ਕੋਲੋਂ। ਜਿਹੜੀ ਤੁਸੀਂ ਸੰਗਤਾਂ ਸਾਨੂੰ ਭੇਟਾ ਦਿੰਦੀਆਂ ਜਿਹਨੇ ਕਥਾ ਦੀ ਜਾਂ ਸਾਨੂੰ ਅਰਦਾਸਾਂ ਦੀ, ਉਹਦੇ ਵਿੱਚੋਂ ਦਸਵੰਧ ਕੱਢ ਕੇ ਮੈਂ ਤੇ ਉਹ ਜਿਹੜੇ ਗਰੀਬ ਬੱਚੀਆਂ ਉਹਨਾਂ ਦੇ ਵਿਆਹਾਂ ਤੇ ਵੀ ਦਿੰਨਾ ਆ ਤੇ ਇਸ ਤਰ੍ਹਾਂ ਦੇ ਪਰਿਵਾਰਾਂ ਵਾਸਤੇ। ਉਹ ਪਰਿਵਾਰ ਦਾ ਪਤਾ ਲੱਗਾ, ਮੈਂ ਹੁਣ ਲੈਂਟਰ ਤੇ ਉਹਨਾਂ ਦਾ ਮਕਾਨ ਗਿਆ ਤੇ ਸਾਰੇ ਜਾਣੇ ਹੱਥ ਖੜੇ ਕਰ ਬੈਠੇ ਉੱਥੇ। ਤੇ ਅੱਜ ਉਹਨਾਂ ਦਾ ਸਵੇਰੇ ਮੈਨੂੰ ਫੋਨ ਆਇਆ, 10 ਕੁ ਦਿਨ ਪਹਿਲਾਂ ਮੈਂ ਉਹਨਾਂ ਨੂੰ ਸਾਰਾ ਰਾਸ਼ਨ ਪਾ ਕੇ ਦੇ ਕੇ ਗਿਆ। ਅੱਜ ਫੇਰ ਫੋਨ ਆਇਆ, ਗਿਆਨੀ ਜੀ ਸਾਡੇ ਕੋਲੋਂ ਰਾਸ਼ਨ ਮੁੱਕ ਗਿਆ, 15-20 ਦਿਨ ਪਹਿਲਾਂ ਮੈਂ ਉਹਨਾਂ ਨੂੰ ਦੇ ਕੇ ਗਿਆ ਸੀ ਆਟਾ, ਦਾਲ, ਖੰਡ ਵਗੈਰਾ ਵਗੈਰਾ। ਤੇ ਅੱਜ ਉਹਨਾਂ ਦਾ ਸਵੇਰੇ ਫੋਨ ਆਇਆ, ਰਜਾਈਆਂ ਵਿਚਾਰਿਆਂ ਕੋਲੇ ਹੈ ਨਹੀਂ ਸੀ, ਉਹਨਾਂ ਦੀਆਂ ਰੁੜ ਗਈਆਂ ਹੜ੍ਹ ਦੇ ਵਿੱਚ। ਮੈਂ ਆਪਣੀਆਂ ਸੋਤਾਂ ਕੱਢ ਕੇ ਪੇਟੀ ਦੇ ਵਿੱਚੋਂ ਆਪਣੀ ਸਿੰਘਣੀ ਦੀਆਂ ਤੇ ਉਹਨਾਂ ਨੂੰ ਦੇ ਕੇ ਗਿਆ। ਤੇ ਜੇ ਅਸੀਂ ਆਪਾਂ ਕਿਸਾਨ, ਇੱਕ ਕਿਸਾਨ ਦੀ ਮਦਦ ਨਹੀਂ ਕਰ ਸਕਦੇ ਤੇ ਦੱਸੋ ਕੀ ਕਰ ਸਕਦੇ ਅਸੀਂ? ਇੱਕ ਪਰਿਵਾਰ ਆ ਨਾ ਉਹ, ਇੱਕ ਪਰਿਵਾਰ ਦਾ ਸਭ ਕੁਝ ਢਹਿ ਗਿਆ। ਦੂਸਰੀ ਇਹ ਗੱਲ ਕਿ ਮੈਨੂੰ ਵੀਡੀਓ ਤੋਂ ਪਤਾ ਲੱਗਾ ਸੀ, ਉਹਨਾਂ ਨੇ ਬੱਚੇ ਨੇ ਵੀਡੀਓ ਪਾ ਦਿੱਤੀ, ਮੇਰੇ ਕੋਲੇ ਹੋਰ ਕੋਈ ਚਾਰਾ ਨਹੀਂ ਰਹਿ ਗਿਆ, ਹੁਣ ਮੈਂ ਆਪਣੇ ਸਾਰੇ ਪਰਿਵਾਰ ਨੂੰ ਮਾਰ ਕੇ ਤੇ ਆਪ ਵੀ ਖੁਦਕੁਸ਼ੀ ਕਰ ਲੈਣੀ ਹੈ। ਮੈਂ ਮਖੂ ਨੇ ਮੈਨੂੰ ਵੀਡੀਓ ਗਈ, ਮਖੂ ਦੇ ਨਾਲ ਸੰਪਰਕ ਕੀਤਾ ਹਰਪਾਲ ਸਿੰਘ ਨਾਲ, ਮੈਂ ਕਿਹਾ ਪਰਿਵਾਰ ਕੌਣ ਹੈ? ਕਹਿੰਦੇ ਜੀ ਜਿੱਥੇ ਘੜੁੰਮ ਵਾਲਾ ਬੰਨ੍ਹ ਟੁੱਟਾ ਸੀ। ਮੈਂ ਅਗਲੇ ਦਿਨ ਹੀ ਦੀਵਾਲੀਓਂ ਇੱਕ ਦਿਨ ਪਹਿਲਾਂ ਦੀ ਗੱਲ ਹੈ, ਦੀਵਾਲੀ ਵਾਲੇ ਦਿਨ ਮੈਂ ਉਹਨਾਂ ਨੂੰ ਸਾਰਾ ਇਹ ਰਾਸ਼ਨ ਦੇ ਕੇ ਗਿਆ। ਫਿਰ ਉਹ ਕਹਿੰਦੇ ਜੀ ਸਾਡੇ ਦੋ ਬੱਚੇ ਜੁੜਵੇਂ ਹੋਏ ਆ, ਜਦੋਂ ਉਧਰੋਂ ਹੜ੍ਹ ਆ ਗਿਆ, ਉਧਰੋਂ ਉਹਨਾਂ ਦੀ ਉਹ ਬੀਬੀ ਵਿਚਾਰੀ ਨੂੰਹ ਉਹਨਾਂ ਦੀ ਪਰਿਵਾਰ ਦੀ ਪ੍ਰੈਗਨੈਂਟ ਸੀ ਤੇ ਟਾਈਮ ਆ ਗਿਆ ਤੇ ਉਹਨਾਂ ਨੇ ਜਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਾਈ। ਹਸਪਤਾਲ ਦੇ ਵਿੱਚ ਦਾਖਲ ਕਰਾਈ, ਦੋ ਬੱਚੇ ਜੁੜਵੇਂ ਹੋਏ, ਇੱਕ ਬੇਟੀ ਔਰ ਇੱਕ ਬੇਟਾ।
ਬਿਲਕੁਲ ਜੀ, ਬਿਲਕੁਲ।
ਤੇ ਉਹ ਦੋਨੋਂ ਬੱਚੇ ਮਸ਼ੀਨ ਚ ਲਾਉਣੇ ਪਏ, ਜੌਲੇ ਹੋਣ ਕਰਕੇ ਬਹੁਤ ਕਮਜ਼ੋਰ ਸਨ, ਵੀਕ ਸਨ ਉਹ।
ਖੜ ਜਾ ਇੱਕ ਮਿੰਟ, ਖੜ ਜਾ।
ਤੇ ਉਹਨਾਂ ਨੂੰ ਉਹਨਾਂ ਨੇ ਉੱਥੇ ਮਸ਼ੀਨ ਦੇ ਵਿੱਚ ਲਾਇਆ। ਇੱਧਰ ਸਾਰਾ ਘਰ ਰੁੜ ਗਿਆ, ਉਹ ਉੱਥੇ ਬੈਠੇ ਰਹੇ ਵਿਚਾਰੇ। ਤੇ ਘਰ ਰੁੜ ਗਿਆ, ਸਭ ਕੁਝ ਉਹਨਾਂ ਦਾ ਖਤਮ ਹੋ ਗਿਆ। ਤੇ ਸਰਕਾਰਾਂ ਨੇ ਅਜੇ ਤੱਕ ਉਹਨਾਂ ਦੀ ਪੈਲੀ ਦੇ ਵਿੱਚ ਉੱਥੇ ਰੇਤਾ ਪੈ ਗਈ ਆ ਤੇ ਸਰਕਾਰ ਉਹਨਾਂ ਨੂੰ ਰੇਤਾ ਵੀ ਚੁੱਕ ਕੇ ਨਹੀਂ ਵੇਚਣ ਦਿੰਦੀ। ਤੇ ਉਹਨਾਂ ਨੇ ਜਦੋਂ ਇਹ ਵੀਡੀਓ ਪਾਈ, ਮਨ ਬੜਾ ਖੱਟਾ ਹੋਇਆ। ਮੈਂ ਉਹਨਾਂ ਦੇ ਕੋਲੇ ਆਇਆ, ਆਣ ਕੇ ਉਹਨਾਂ ਦਾ ਹਾਲ ਚਾਲ ਪੁੱਛਿਆ। ਉਹ ਕਹਿੰਦੇ, ਬਾਬਾ ਜੀ, ਜਿੱਦਣ ਅਸੀਂ ਬੱਚਿਆਂ ਨੂੰ ਛੁੱਟੀ ਦਵਾਈ ਹੈ ਨਾ, ਖਾਰਾ ਪਿੰਡ ਆਪਣੇ ਲਾਗੇ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਆਂਹਦੇ ਵੀ ਸਾਰੇ ਘਰਾਂ ਦੇ ਵਿੱਚੋਂ ਅਸੀਂ ਜਾ ਕੇ ਤੇ ਹੱਥ ਕੱਢ ਕੱਢ ਕੇ ਪੈਸੇ ਮੰਗੇ ਤੇ ਉਸ ਸਾਰੇ ਨਗਰ ਦੇ ਵਿੱਚੋਂ 2055 ਰੁਪਏ, ਏਡੇ ਵੱਡੇ ਨਗਰ ਦੇ ਵਿੱਚੋਂ ਇਹ ਨਹੀਂ ਕਹੀਂ ਕਿਸੇ ਛੋਟੇ ਕਿਸਾਨ ਦੀ ਜਾਂ ਜਿਹੜਾ ਕੋਈ ਵਿਚਾਰਾ ਗਰੀਬ ਥੱਲੇ ਲੱਗ ਜਾਂਦਾ, ਉਹਦੀ ਮਦਦ ਕਰਦੇ ਆ।
15,000 ਰੁਪਈਆ ਮੈਂ ਉਦਣ ਦੇ ਕੇ ਆਇਆ, ਸਾਰਾ ਰਾਸ਼ਨ ਪਾ ਕੇ ਦੇ ਕੇ ਆਇਆ, ਮਹੀਨੇ ਬਾਅਦ ਫੇਰ ਦੇ ਕੇ ਆਇਆ। ਹੁਣ ਉਹਨਾਂ ਦਾ ਅੱਜ ਸਵੇਰੇ ਫੇਰ ਫੋਨ ਕੀਤਾ ਸੀ, ਮੈਂ ਕਿਹਾ ਮੈਂ ਇੱਥੇ ਜੌੜ ਸਿੰਘ ਵਾਲੇ ਹੀ ਆ ਤੇ ਜਦੋਂ ਮੈਂ ਵਾਪਸੀ ਤੇ ਗਿਆ ਮੈਂ ਸੰਮੀ ਸ਼ਾਹ ਤੋਂ ਤੁਹਾਨੂੰ ਸੌਦਾ ਲੈ ਕੇ ਦੇ ਦੇਵਾਂਗਾ। ਤੇ ਵੀਰੋ, ਅਸੀਂ ਇਹਨਾਂ ਜੇ ਲੋਕਾਂ ਦੀ ਮਦਦ ਨਹੀਂ ਕਰਨੀ, ਕਾਹਦੀਆਂ ਅਸੀਂ ਕਿਸਾਨ ਜਥੇਬੰਦੀਆਂ ਬਣਾਈ ਫਿਰਦੇ ਆ? ਦੂਸਰਾ, ਅਸੀਂ ਇਹ ਗੱਲ ਕਰਦੇ ਆ, ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿਉਂਕਿ ਅਸੀਂ ਵਿਚਰਦੇ ਰਹਿੰਦੇ ਆ ਲੋਕਾਂ ਦੇ ਵਿੱਚ। ਜਦੋਂ ਵੀ ਅਸੀਂ ਧਰਨਾ ਦਿੰਨੇ ਆ, ਅਸੀਂ ਤੁਹਾਡੇ ਨਾਲ ਆ। ਜਿਹੜਾ ਵੱਡਾ ਸੰਘਰਸ਼ ਲੜਿਆ ਸੀ, ਉੱਥੇ ਵੀ ਦੋ ਤਿੰਨ ਵਾਰੀ ਜਾ ਕੇ ਆਏ ਅਸੀਂ, ਮੈਂ ਤੇ ਬਲਦੇਵ ਸਿੰਘ ਵਡਾਲਾ। ਉਸ ਸੰਘਰਸ਼ ਦੇ ਵਿੱਚ ਵੀ ਦੋ ਤਿੰਨ ਵਾਰ ਅਸੀਂ ਗਏ ਆ ਸਟੇਜਾਂ ਤੇ ਉਹਨਾਂ ਤੇ ਕੀਰਤਨ ਵੀ ਕਰਕੇ ਆਏ ਆ, ਬੋਲ ਕੇ ਵੀ ਆਏ ਆ। ਜਿਹੜਾ ਹੁਣ ਮੋਰਚਾ ਲੱਗਾ ਹੈ ਚੰਡੀਗੜ੍ਹ, ਉੱਥੇ ਵੀ ਅਸੀਂ ਜਾ ਕੇ ਆਏ ਆ ਬੰਦੀ ਸਿੰਘਾਂ ਦੇ ਰਿਹਾਈ ਵਾਸਤੇ। ਤੇ ਵੀਰੋ, ਮੈਂ ਇੱਕ ਬੇਨਤੀ ਕਰਾਂ, ਜਿਹੜੀਆਂ ਤੁਸੀਂ ਸੜਕਾਂ ਰੋਕਦੇ ਜੇ ਨਾ, ਇਹ ਤੁਸੀਂ ਆਪਣੀ ਪਬਲਿਕ ਨੂੰ ਤੰਗ ਕਰਦੇ ਆ। ਸੀਐਮ ਦੀ ਕੋਠੀ ਜਾ ਕੇ ਧਰਨਾ ਦਿਆ ਕਰੋ, ਵੱਡੇ ਅਫਸਰਾਂ ਦੀ ਕੋਠੀ ਘੇਰਿਆ ਕਰੋ, ਉਹਨਾਂ ਦੇ ਘਰ ਘੇਰਿਆ ਕਰੋ, ਉਹਨਾਂ ਦੇ ਦਫ਼ਤਰ ਘੇਰਿਆ ਕਰੋ, ਉਹਨਾਂ ਨੂੰ ਪਤਾ ਲੱਗੇ। ਉਹ ਕੁਰਸੀਆਂ ਤੇ ਏਸੀਆਂ ਦੇ ਵਿੱਚ ਬੈਠੇ ਰਹਿੰਦੇ ਆ ਤੇ ਅਸੀਂ ਆਪਣੇ ਭਰਾਵਾਂ ਨੂੰ ਸੜਕਾਂ ਤੇ ਬੈਠੇ ਤੰਗ ਕਰੀ ਜਾਂਦੇ ਆ। ਸਾਡੇ ਨਾਲ ਕਈ ਵਾਰੀ ਇਸ ਤਰ੍ਹਾਂ ਆ, ਜਾਂ ਦਰਬਾਰ ਸਾਹਿਬ ਦੀ ਡਿਊਟੀ ਤੋਂ ਲੇਟ ਹੋ ਗਏ ਜਾਂ ਕਿਤੇ ਬਾਹਰ ਪ੍ਰੋਗਰਾਮ ਤੇ ਜਾਣਾ ਤੇ ਉੱਥੋਂ ਲੇਟ ਹੋ ਗਏ। ਇਹ ਮੇਰੀ ਜ਼ਰੂਰ ਬੇਨਤੀ, ਪ੍ਰਧਾਨ ਜੀ ਸਾਡੇ ਬੈਠੇ ਨੇ, ਇਹ ਬੇਨਤੀ ਪ੍ਰਵਾਨ ਕਰਿਓ। ਦੂਸਰੀ, ਇੱਥੇ ਗੱਲ ਚੱਲੀ ਅਮਿਤ ਸ਼ਾਹ ਦੀ। ਅਮਿਤ ਸ਼ਾਹ ਨੇ, ਸਾਡੇ ਗ੍ਰਹਿ ਮੰਤਰੀ ਨੇ ਬਿਆਨ ਦਿੱਤਾ ਕਿ ਜਿਹੜਾ ਬੰਦਾ ਗੁਨਾਹ ਕਰਕੇ ਤੇ ਉਹਦੀ ਅਹਿਸਾਸ ਨਹੀਂ ਕਰਦਾ, ਮਾਫੀ ਨਹੀਂ ਮੰਗਦਾ, ਤੇ ਉਹਨੂੰ ਰਿਹਾਈ ਕਿਸ ਤਰ੍ਹਾਂ ਮਿਲ ਸਕਦੀ ਹੈ? ਕੇਵਲ ਤੇ ਕੇਵਲ ਇਹ ਤੁਹਾਡੇ ਸਿੱਖਾਂ ਵਾਸਤੇ ਕਾਨੂੰਨ। ਔਰ ਸੌਦਾ ਸਾਧ ਜਿਹਦੇ ਤੇ ਪਤਾ ਨਹੀਂ ਕਿੰਨੇ ਕੁ ਕੇਸ ਨੇ, ਕਿੰਨੇ ਕੁ ਪਰਚੇ ਦਰਜ ਨੇ, ਤੀਜੇ ਦਿਨ ਆ ਪਰੋਲ ਲੈ ਕੇ ਆ ਜਾਂਦਾ ਹੈ। ਤੇ ਸਾਡੇ ਉਹਨੂੰ ਭਿਓਰੇ ਭਾਜੀ ਨੂੰ ਵਿਚਾਰੇ ਨੂੰ ਭਤੀਜੀ ਦਾ ਵਿਆਹ ਸੀ ਤੇ ਕੇਵਲ ਤੇ ਕੇਵਲ 2 ਘੰਟੇ ਦੀ ਪਰੋਲ ਮਿਲੀ। ਤੇ ਅਮਿਤ ਸ਼ਾਹ ਬਿਆਨ ਦਿੰਦਾ ਏ, ਜੰਗ ਸਾਹਿਬਜ਼ਾਦਿਆਂ ਨੇ ਤੇ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਨੇ ਕਿਉਂ ਲੜੀ ਸੀ? ਜੰਗ ਇਸੇ ਕਰਕੇ ਲੜੀ ਸੀ। ਉਹ ਸਰਕਾਰਾਂ ਸਮੇਂ ਦੀਆਂ ਹਾਕਮ ਜਿਹੜੀਆਂ ਸਰਕਾਰਾਂ ਸਨ ਮੁਗਲੀਆ, ਉਹ ਵੀ ਸਾਨੂੰ ਈਨ ਮਨਾਉਣਾ ਚਾਹੁੰਦੀਆਂ ਸੀ ਪੰਥ ਨੂੰ, ਤੇ ਸਾਹਿਬਜ਼ਾਦਿਆਂ ਨੇ ਉਹਨਾਂ ਦੀਆਂ ਈਨਾਂ ਨਹੀਂ ਮੰਨੀਆਂ ਤੇ ਅੱਜ ਵੀ ਸਾਨੂੰ ਈਨ ਮਨਾ ਕੇ ਤੇ ਉਹ ਸਾਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ। ਇੱਥੇ ਭਾਜੀ ਬੋਲ ਕੇ ਗਏ ਨੇ ਸੁਖਵੰਤ ਸਿੰਘ ਜੀ, ਉਹ ਰੜਕ ਤੁਹਾਡਾ ਉਹਨਾਂ ਨੂੰ ਇਹੋ ਹੀ ਰਿਹਾ ਏ ਕਿ ਇਹਨਾਂ ਨੇ ਸਾਨੂੰ ਨੀਵੇਂ ਦਿਖਾਇਆ ਜਿਹੜਾ ਅਸੀਂ ਮੋਰਚਾ ਜਿੱਤ ਕੇ ਆਏ ਉੱਥੋਂ। ਤੇ ਭਰਾਓ, ਆਪਾਂ ਸਾਰੇ ਇੱਕ ਦੂਜੇ ਦੀਆਂ ਪਾਰਟੀਆਂ ਨਾਲ ਫਿੱਟ ਆ, ਕੋਈ ਅਕਾਲੀ ਦਲ ਦੇ ਨਾਲ ਆ, ਕੋਈ ਆਮ ਆਦਮੀ ਦੇ ਨਾਲ ਆ, ਕੋਈ ਕਾਂਗਰਸ ਦੇ ਨਾਲ ਤੁਰਿਆ ਫਿਰਦਾ ਹੈ। ਤੇ ਮੁੜ ਕੇ ਅਸੀਂ ਗੱਲਾਂ ਕਰਦੇ ਹਾਂ ਜੀ ਸਾਨੂੰ ਸਰਕਾਰਾਂ ਨਿਆਂ ਨਹੀਂ ਦਿੰਦੀਆਂ। ਜੇ ਅਸੀਂ ਆਪਣੀ ਸਰਕਾਰ ਕਿਸਾਨਾਂ ਨੇ ਬਣਾਈ ਹੁੰਦੀ, ਬਹੁਤਿਆਂ ਨੇ ਵਿੱਚੋਂ ਵਿਰੋਧ ਕੀਤਾ, ਜੇ ਤੁਹਾਡੇ ਬੰਦੇ ਖਲੋਤੇ ਸੀ, ਤੁਸੀਂ ਆਪਦੀ ਸਰਕਾਰ ਆਪ ਬਣਾਉਂਦੇ ਹੋ ਤੇ ਆਪਦੇ ਹੱਕ ਆਪ ਲੈਂਦੇ ਹੋ।
ਤੇ ਤਾਂ ਮਜ਼ਾ ਆਉਣਾ ਸੀ। ਤੁਸੀਂ ਉਦੋਂ ਇੱਕ ਦੂਜੇ ਦੀ ਵਿਰੋਧਤਾ ਕਰਕੇ ਲੱਤਾਂ ਖਿੱਚਣੀਆਂ। ਜਿਹੜੀਆਂ ਗੱਲਾਂ ਇੱਥੇ ਵੀਰ ਨੇ ਕਹੀਆਂ ਏ ਕਿ ਜਿੰਨਾ ਚਿਰ ਏਕਤਾ ਨਹੀਂ ਨਾ, ਓਨਾ ਚਿਰ ਕਦੇ ਵੀ ਕੋਈ ਜਿੱਤ ਨਹੀਂ ਪ੍ਰਾਪਤ ਹੋ ਸਕਦੀ। ਜਿਹੜੇ ਤੁਹਾਡੇ ਕਿਸਾਨ ਜਥੇਬੰਦੀਆਂ ਜਾਂ ਸਾਡੇ ਵਖਰੇਵੇਂ ਨੇ ਜਾਂ ਸਾਡੇ ਕੋਈ ਥੋੜਾ ਬੜਾ ਕਿਸੇ ਨਾਲ ਰੰਜਿਸ਼ ਹੈ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ, ਹੱਥ ਨਾਲ ਹੱਥ ਮਿਲਾ ਕੇ, ਉਹਨਾਂ ਨਾਲ ਸਲਾਹ ਕਰਕੇ ਤੇ ਫੇਰ ਇਹ ਸੰਘਰਸ਼ ਵਿੱਢਿਆ ਜਾਵੇ ਤੇ ਪਹਿਲਾਂ ਵਾਂਗੂ ਨਾਲੋਂ ਵੀ ਇਹ ਜ਼ਿਆਦਾ ਤੇਜ਼ ਸੰਘਰਸ਼ ਕਰਕੇ ਤੇ ਫੇਰ ਇਹਨਾਂ ਸਰਕਾਰਾਂ ਦੇ ਕੰਨ ਤੇ ਜੂੰ ਸਰਕੇਗੀ। ਨਹੀਂ ਤੇ ਸਰਕਾਰਾਂ ਸਾਡੇ ਪੱਲੇ ਪਾ ਕੇ ਕੁਝ ਨਹੀਂ ਦੇਣਾ ਚਾਹੁੰਦੀਆਂ, ਖਾਸ ਕਰਕੇ ਪੰਜਾਬ ਵਾਸਤੇ ਤੇ ਹਰਿਆਣੇ ਵਾਸਤੇ। ਜੇ ਪਹਿਲਾਂ ਪੰਜਾਬ ਉੱਠਿਆ ਤੇ ਫਿਰ ਤੁਹਾਡੇ ਹਰਿਆਣੇ ਦੇ ਕਿਸਾਨ ਵੀਰ ਉੱਠੇ, ਤੇ ਨਹੀਂ ਤੇ ਸਰਕਾਰਾਂ ਕਿਸੇ ਨੂੰ ਕੋਈ ਨਿਆਂ ਨਹੀਂ ਸੀ ਦਿੰਦੀਆਂ। ਤੇ ਅਸੀਂ ਮੋਦੀ ਨੂੰ ਝੁਕਾ ਕੇ ਆਏ ਤੇ ਹੁਣ ਮੋਦੀ ਦੀਆਂ ਅੱਖਾਂ ਦੇ ਵਿੱਚ ਕੇਵਲ ਤੇ ਕੇਵਲ ਆ ਪੰਜਾਬ ਔਰ ਸਿੱਖ ਕਰਕੇ ਖਾਸ ਕਰਕੇ ਰੜਕਦੇ ਨੇ। ਤੇ ਬਾਕੀ ਇੱਥੇ ਗੱਲ ਚੱਲੀ ਸੈਲਰਾਂ ਦੀ, ਸੈਲਰਾਂ ਦੀ ਅਸੀਂ ਜ਼ਮੀਨ ਦਿੰਦੇ ਹਾਂ ਤੇ ਉਹ ਆਣ ਕੇ ਸੈਲਰ ਲਾ ਲੈਂਦੇ। ਇੱਥੇ ਗੱਲ ਚੱਲੀ ਆ ਕਿ ਅਸੀਂ ਜ਼ਮੀਨਾਂ ਦਿੱਤੀਆਂ ਤੇ ਫੇਰ ਉਹਨਾਂ ਨੇ ਸੈਲਰ ਲਾਏ। ਵੀਰ ਜੀ ਕਹਿ ਕੇ ਗਏ ਨੇ ਕਿ 13,000 ਪਿੰਡ ਹੈ ਤੇ 13,000 ਹੀ ਸੈਲਰ ਲੱਗ ਗਿਆ। ਕਿਉਂ, ਜ਼ਮੀਨ ਕਿਹਦੀ ਸੀ? ਅਸੀਂ ਜ਼ਮੀਨ ਦਿੱਤੀ ਨਾ। ਜਿਹੜਾ ਕੋਈ ਜ਼ਮੀਨ ਦਿੰਦਾ ਏ ਉਹਨੂੰ ਜੁਰਮਾਨਾ ਪਾਓ। ਕਿਸਾਨ ਜਥੇਬੰਦੀਆਂ ਉਹਦੇ ਜਾ ਕੇ ਬੂਹੇ ਤੇ ਬਹਿ ਜਾਓ, ਭਾਈ ਤੂੰ ਜ਼ਮੀਨ ਕਿਉਂ ਦਿੱਤੀ ਹੈ? ਜਿਹੜਾ ਕੋਈ ਇਸ ਤਰ੍ਹਾਂ ਸਰਕਾਰ ਦਾ ਹਾਮੀ ਬਣਦਾ, ਜਿਸ ਤਰ੍ਹਾਂ ਵੀਰ ਨੇ ਕਿਹਾ ਕਿ ਉੱਥੇ ਫੋਟੋਆਂ ਬਣਾ ਰਿਹਾ ਸੀ, ਪਾਓ ਜੁਰਮਾਨਾ ਇਹਨਾਂ ਨੂੰ, ਰੱਖੋ ਇਹਨਾਂ ਦਾ ਜੁਰਮਾਨਾ ਵੀ ਜਿਹੜਾ ਬੰਦਾ ਸਰਕਾਰ ਦੀ ਪ੍ਰੋੜਤਾ ਕਰਦਾ ਏ ਉਸ ਬੰਦੇ ਨੂੰ ਜੁਰਮਾਨਾ ਪਾਓ, ਉਹਨੂੰ ਪਤਾ ਲੱਗੇ ਵੀ ਮੈਂ ਸਰਕਾਰ ਦੇ ਹੱਕ 'ਚ ਬੋਲਿਆ ਸੀ, ਕਿਸਾਨਾਂ ਨੇ ਮੇਰੇ ਨਾਲ ਕੀਤਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਗੁਰੂ ਮਹਾਰਾਜ ਕਿਰਪਾ ਕਰੇ। ਜਿਹੜਾ ਤੁਸੀਂ ਕਾਰਜ ਵਿੱਢਣ ਲੱਗੇ ਜੇ, ਇਹਦੇ ਵਿੱਚ ਅਰਦਾਸ ਵੀ ਕਰਦੇ ਆ ਸੱਚੇ ਪਾਤਸ਼ਾਹ ਸਾਨੂੰ, ਸਾਡੇ ਵੀਰਾਂ ਨੂੰ, ਕਿਸਾਨ ਵੀਰਾਂ ਨੂੰ, ਕਿਉਂਕਿ ਅਸੀਂ ਵੀ ਕਿਸਾਨ ਆ, ਤੁਹਾਡੇ ਬੱਚੇ ਆ, ਇੱਥੋਂ ਤੁਹਾਡੇ ਕੋਲੋਂ ਗਏ ਆ ਤੇ ਅਸੀਂ ਵੀ ਕਿਸਾਨ ਆ, ਸਾਡੀਆਂ ਵੀ ਜ਼ਮੀਨਾਂ ਹੈਗੀਆਂ ਨੇ। ਜੇ ਤੁਹਾਡੀਆਂ ਜ਼ਮੀਨਾਂ ਨੂੰ ਖਤਰਾ ਤੇ ਸਾਡੀਆਂ ਵੀ ਤੇ ਨਾਲ ਹੈ ਨਾ। ਤੇ ਅਸੀਂ ਅਰਦਾਸ ਵੀ ਕਰਦੇ ਹਾਂ ਸੱਚੇ ਪਾਤਸ਼ਾਹ ਤੁਹਾਨੂੰ ਇਸ ਗੱਲ ਦੇ ਵਿੱਚ ਜਿੱਤਾਂ ਪ੍ਰਾਪਤ ਕਰਾਵੇ। ਅੱਗੇ ਵੀ ਜਾਂਦੇ ਰਹੇ ਆ, ਹੁਣ ਵੀ ਜਦੋਂ ਤੁਸੀਂ ਇੱਧਰ ਨੂੰ ਤੁਰੋਗੇ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਜਾਵਾਂਗੇ। ਸਾਡੇ ਰਾਗੀ ਸਿੰਘ ਜਾਂਦੇ ਰਹੇ ਨੇ, ਅਸੀਂ ਜਾਂਦੇ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਹਜ਼ੂਰੀ ਦਰਬਾਰ ਸਾਹਿਬ ਦੇ ਮੁੱਖ ਅਰਦਾਸੀਏ ਭਾਈ ਕੁਲਵਿੰਦਰ ਸਿੰਘ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਮਹਾਰਾਜ ਜੀ ਦੀ ਹਾਜ਼ਰੀ ਦੇ ਵਿੱਚ ਲੰਮਾ ਸਮਾਂ ਸੇਵਾਵਾਂ ਕੀਤੀਆਂ ਤੇ ਕਈ ਸਾਨੂੰ ਸਲਾਹਾਂ, ਗਾਈਡਲਾਈਨ ਆਪਣੇ ਕਿਸਾਨ ਸੰਘਰਸ਼ ਦੇ ਵਿੱਚ ਜਿੱਦਾਂ ਚੱਲਦੀ ਹੈ। ਤੇ ਗੱਲ ਕਰ ਰਹੇ ਸੀ ਕਿ ਰੁੱਖ ਰੋਇਆ ਕੁਹਾੜੇ ਵਿੱਚ ਵੇਖ ਦਸਤਾ, ਟੱਪ ਜੜ੍ਹਾਂ ਨੂੰ ਲਾਇਆ ਤੇ ਆਪਣੇ।
ਜਦੋਂ ਟੱਪ ਜੜ੍ਹਾਂ ਨੂੰ ਲੱਗਦਾ ਹੈ, ਉਹ ਆਪਣੇ ਤੋਂ ਲੱਗਦਾ ਹੈ। ਵੀਰੋ, ਇਹ ਗੱਲ ਪੱਕੀ ਹੈ ਕਿ ਜਦੋਂ ਤੁਸੀਂ ਸੰਘਰਸ਼ ਲੜਨਾ ਹੈ, ਤੁਹਾਨੂੰ ਸਭ ਨੂੰ ਯਾਦ, ਆਪਾਂ ਸਭ ਨੂੰ ਯਾਦ ਹੈ ਕਿ ਜਦੋਂ ਆਪਾਂ ਕਿਸਾਨੀ ਸੰਘਰਸ਼ ਦਿੱਲੀ ਦੇ ਵਿੱਚ ਲੜ ਰਹੇ ਸਾਂ, ਆਪਣੇ ਵਰਗੇ ਕਿਸਾਨ ਖੜੇ ਕਰਕੇ ਸਰਕਾਰ ਨੇ ਇਹ ਗੱਲ ਕਹੀ ਸੀ ਕਿ